ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਪਿੱਛੇ ਦੇਖਿਆ ਹੋਣਾ ਜਿਹੜਾ BBC ਨੇ ਡਾਕੂਮੈਂਟਰੀ ਬਣਾਈ ਹੈ ਸਿੱਧੂ ਮੂਸੇਵਾਲੇ ਬਾਈ ਤੇ, ਹਨਾ? ਤੇ ਉਹਦੇ 'ਚ ਨਵਾਂ ਤਾਂ ਕੋਈ ਤੱਥ ਨਹੀਂ ਲੈ ਕੇ ਆਂਦਾ ਉਹਨਾਂ ਨੇ, ਉਹ ਤਾਂ ਆਲਰੇਡੀ ਸਾਰਾ ਕੁਝ ਪਬਲਿਕ ਡੋਮੇਨ 'ਚ ਪਹਿਲਾਂ ਹੀ ਪਿਆ। ਵੀਰ, ਇਹਨਾਂ ਨੂੰ ਸਿੱਧੂ ਬਾਈ ਦੇ ਇਨਸਾਫ ਤੇ ਕੋਈ ਮਤਲਬ ਨਹੀਂ ਹੈ, ਇਹਨਾਂ ਨੂੰ ਮਤਲਬ ਹੈ ਵੀ ਉਹਨੂੰ ਕੈਸ਼ ਕਰ ਲਈਏ। ਜਦ ਤੱਕ ਜਿਉਂਦਾ ਤਾਂ ਜਦ ਤੱਕ ਵੀ ਆਹੀ ਕੁਝ ਚੱਲਦਾ ਰਿਹਾ ਉਹਦੇ ਨਾਲ, ਕਿੰਨਾ ਤੰਗ ਕਰਕੇ ਰੱਖਿਆ। ਆਹੀ ਮੀਡੀਆ ਜਦ ਫੇਕ ਨਿਊਜ਼ ਬਣਾ ਬਣਾ ਕੇ ਕਦੇ ਹਥਿਆਰ ਦਿਖਾਤਾ ਜੀ ਉਹਨੇ, ਇਹ ਕਰਤਾ, ਉਹ ਕਰਤਾ, ਤੇ ਮਰੇ ਤੇ ਬਾਅਦ ਹੁਣ ਸੇਮ ਕੰਡੀਸ਼ਨ 'ਚ ਇਹਨੇ ਬਾਪੂ ਨੂੰ ਪਹੁੰਚਾਤਾ। ਪਹਿਲਾਂ ਉਹ ਕੋਰਟਾਂ ਕਚਹਿਰੀਆਂ ਧੱਕੇ ਖਾਂਦਾ ਰਿਹਾ, ਹੁਣ ਜੇ ਮਾੜਾ ਮੋਟਾ ਇਹਨਾਂ ਦਾ ਫੈਮਿਲੀ, ਆਪਣਾ ਸਿੱਧੂ ਫੈਮਿਲੀ ਮਾੜੀ ਮੋਟੀ ਵੀ ਲਾਈਨ ਪਰ ਆਉਣ ਲੱਗੀ ਹੈ, ਤਾਂ ਹੁਣ ਇਹ ਫੇਰ ਉਹਨਾਂ ਨੂੰ ਕੋਰਟਾਂ ਕਚਹਿਰੀਆਂ ਧੱਕੇ ਖਾਣੇ ਵਾਸਤੇ ਮਜਬੂਰ ਕਰ ਰਹੇ ਆ ਇਹ। ਪਹਿਲਾਂ ਇੱਕ ਗਾਣਾ, ਆਪਣਾ ਸਿੰਗਰ ਹੈ ਦੂਜਾ, ਉਹ ਗਾਣਾ ਲੱਗਿਆ ਤਾ ਰਿਲੀਜ਼ ਕਰਨ, ਉਹਦੇ ਵਿੱਚ ਬਾਪੂ ਕੋਰਟ ਕਚਹਿਰੀਆਂ ਧੱਕੇ ਖਾਧੇ ਇਹਨਾਂ ਨੇ। ਤੇ ਹੁਣ ਆਹ BBC ਵਾਲੇ, ਤੁਸੀਂ ਲਿਖ ਸਕਦੇ ਹੋ ਉਹਦੇ ਬਾਰੇ, ਡਾਕੂਮੈਂਟਰੀ ਬਣਾਉਣਾ ਤੁਹਾਨੂੰ ਹੱਕ ਹੈ, ਪਰ ਇਨਸਾਫ ਦੀ ਲੜਾਈ ਵਾਸਤੇ ਨਾਲ ਕਿਉਂ ਨਹੀਂ ਖੜਦੇ? ਕਿੰਨੀਆਂ ਕੁ ਖਬਰਾਂ ਚੱਲੀਆਂ, ਜੇ ਮਾੜੀ ਮੋਟੀ ਖਬਰ ਦਿਖਾਉਂਦਾ ਵੀ ਹੈ ਕੋਈ, ਜਿਹੜਾ ਆਮ ਪੰਜਾਬ ਦਾ ਛੋਟਾ ਮੀਡੀਆ, ਉਹਦੇ ਪਰ ਸਾਨੂੰ ਖਬਰ ਦੇਖਣ ਨੂੰ ਮਿਲਦੀ ਹੈ। ਇਹ ਬੜੇ ਬੜੇ ਅਦਾਰੇ ਉਸ ਟਾਈਮ ਤਾਂ ਕਿਤੇ ਨਹੀਂ ਦਿਖਦੇ। ਬਸ ਗੱਲ ਸਿੱਧੂ ਨੂੰ ਕੈਸ਼ ਕਰਨੇ ਦੀ ਹੈ। ਸੋ ਅਪੀਲ ਇਹ ਆ, ਜੇ ਤੁਸੀਂ ਲੜਾਈ 'ਚ, ਇਨਸਾਫ ਦੀ ਲੜਾਈ 'ਚ ਸਾਥ ਨਹੀਂ ਦੇ ਸਕਦੇ ਨਾ ਉਹਨਾਂ ਦਾ, ਤਾਂ ਤੁਹਾਨੂੰ ਉਹਨਾਂ ਨੂੰ ਕੋਰਟ ਕਚਹਿਰੀ ਧੱਕੇ ਖਾਣ ਦਾ ਵੀ ਕੋਈ ਹੱਕ ਨਹੀਂ ਬਣਦਾ। ਤੇ ਬਾਕੀ ਰਹੀ ਗੱਲ ਗੋਲਡੀ ਬਰਾੜ ਵਰਗੇ, ਇਹਨਾਂ ਦੀ ਔਕਾਤ ਨਹੀਂ ਹੈ ਤੀ ਵੀ ਸਿੱਧੂ ਨੂੰ ਮਾਰ ਜਾਂਦੇ ਇਹ। ਇਹ ਜੇ ਇੰਨਾ ਦਮ ਹੈ ਇਹਨਾਂ 'ਚ ਤਾਂ ਦੇਖਿਓ ਤੁਸੀਂ ਵੀ ਕਿਤੇ ਅਕਸ਼ੇ ਕੁਮਾਰ ਦੇ ਘਰ ਕੰਨੀ ਨੂੰ ਮੂੰਹ ਕਰਕੇ ਦੇਖਿਆ ਇੱਕ ਵਾਰੀ, ਇਹ ਪਤਾ ਲੱਗ ਜਾਊਗਾ ਜੇ ਅਗਲੇ ਬਦਮਾਸ਼ੀ ਸਾਰੀ ਨਾ ਕੱਢਤੀ। ਜਾਂ ਸਲਮਾਨ ਖਾਨ ਦੇ ਘਰ ਪਰ ਗੋਲੀਆਂ ਚੱਲੀਆਂ ਹਨਾ, ਜਾਂ ਕਰਨ ਔਜਲਾ ਹੋ ਗਏ। ਇਹ ਇਕੱਲਾ ਪੰਜਾਬ 'ਚ ਇਹ ਟ੍ਰੈਂਡ ਕਿਉਂ ਚੱਲਣ ਲੱਗਿਆ? ਬਾਹਰ ਮੈਨੂੰ ਹੋਰ ਤਾਂ ਕਿਤੇ ਦਿਖਦਾ ਨਹੀਂ। ਸੋ ਵੀਡੀਓ ਚੰਗੀ ਲੱਗੀ, ਸਬਸਕ੍ਰਾਈਬ ਕਰੋ ਚੈਨਲ ਜੀ। ਧੰਨਵਾਦ।